ਕਿ ਕੋਠੀ ਨੰਬਰ 47 ਸੈਕਟਰ 2 ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕੋਲ ਸੀਗੀ।
ਜੀ।
ਉਹ ਦੇਖੋ, ਉਹਨਾਂ ਨੂੰ ਬਕਾਇਦਾ ਜਿਹੜੀਆਂ ਨੇ ਉਹ ਚਿੱਠੀਆਂ ਕੱਢੀਆਂ ਗਈਆਂ ਔਰ ਜਿੱਦਣ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ, ਉਹਦੇ ਵਿੱਚੋਂ ਜੋ ਕੁਝ ਘੱਟ ਸੀਗਾ, ਡਾਈਨਿੰਗ ਟੇਬਲ ਇੱਕ ਉੱਥੇ ਨਹੀਂ ਸੀਗਾ ਹੈਗਾ। ਸੁਣ ਲਿਓ ਜੀ, ਹੁਣ ਸੁਣ ਲਿਓ ਧਿਆਨ ਨਾਲ। ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਹੈਗੀ, 10 ਡਾਈਨਿੰਗ ਚੇਅਰ ਨਹੀਂ ਸੀਗੀਆਂ ਹੈਗੀਆਂ, ਇੱਕ ਸਰਵਿਸ ਟਰਾਲੀ ਨਹੀਂ ਸੀਗੀ ਹੈਗੀ ਤੇ ਇੱਕ ਰਿਕਲਾਈਨਰ ਸੋਫਾ ਨਹੀਂ ਸੀਗਾ ਹੈਗਾ। ਠੀਕ ਆ ਜੀ।
ਬਾਜਵਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ, ਕਹੋ ਜੀ।
ਹਰਭਜਨ ਸਿੰਘ ਜੀ, ਇੰਨੀਆਂ ਚਿੱਠੀਆਂ ਨਾ ਲਿਖਿਆ ਕਰੋ, ਕੱਲ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਮਾਈਨਰ ਹਾਰਟ ਅਟੈਕ ਆ ਸਕਦਾ। ਘੱਟ ਤੋਂ ਘੱਟ ਇਹ ਨਾ ਇਹ ਕੰਮ ਕਰੋ। ਤੁਸੀਂ ਇੰਨੀਆਂ ਸਖਤ ਚਿੱਠੀਆਂ ਲਿਖਦੇ ਹੋ, ਉਹ ਵਿਚਾਰੇ ਬਠਿੰਡੇ ਪਏ, ਤੁਸੀਂ ਉਹਨਾਂ ਦੇ ਟੇਬਲਾਂ ਦੀਆਂ।
ਮੈਂ ਬਿਲਕੁਲ ਨਹੀਂ ਸੀਗਾ ਦੱਸਣਾ ਚਾਹੁੰਦਾ, ਮੈਂਬਰ ਸਾਹਿਬ ਨੇ ਪੁੱਛਿਆ ਸਾਹਮਣਿਓਂ ਤੇ ਤਾਂ ਮੈਨੂੰ ਦੱਸਣਾ ਪਿਆ, ਮੈਨੂੰ ਵੀ ਪਤਾ ਹੈ।
ਚਲ ਠੀਕ।
ਮੈਂ ਨਹੀਂ ਸੀਗਾ ਦੱਸਣਾ ਚਾਹੁੰਦਾ, ਉਹਨਾਂ ਨੇ ਸਵਾਲ ਪੁੱਛਿਆ ਤੇ ਤਾਂ ਕਰਕੇ ਮੈਂ ਜਵਾਬ ਦਿੱਤਾ ਹੈ ਜੀ।
ਜੀ ਕੋਹਲੀ ਸਾਹਿਬ, ਚਲੋ ਹੁਣ ਦੇਖੋ ਜੀ, ਮੰਤਰੀ ਜੀ ਉਹ ਪੁੱਛ ਰਹੇ ਕੀ ਕੀ ਕਹਿੰਦੇ ਜੀ, ਹੋਰ ਵੀ ਹੈਗੇ ਕੋਈ?
ਹਾਂਜੀ, ਕੋਹਲੀ ਸਾਹਿਬ।
ਜੀ, thank you ਜੀ ਮੰਤਰੀ ਜੀ, ਤੁਹਾਡਾ ਜਵਾਬ ਬਹੁਤ ਇਲੈਬੋਰੇਟ ਸੀਗਾ, ਬਟ ਸਰ, ਪਟਿਆਲੇ ਸ਼ਹਿਰ ਦੇ ਵਿੱਚ ਏ ਟਾਈਪ, ਬੈਠੋ ਸਰ ਪਲੀਜ਼, ਪਟਿਆਲੇ ਦੇ ਵਿੱਚ ਏ ਟਾਈਪ ਵੱਡੀਆਂ ਕੋਠੀਆਂ ਤੋਂ ਲੈ ਕੇ ਟਾਈਪ 20 ਕੁਆਟਰਸ ਤੱਕ 724 ਪ੍ਰਾਪਰਟੀਆਂ ਨੇ ਜੀ, ਰੈਜ਼ੀਡੈਂਸ ਨੇ।
ਕੋਹਲੀ ਸਾਹਿਬ।
ਅਫਸਰ ਜਲੰਧਰ ਲੁਧਿਆਣੇ ਲੱਗਿਆ ਹੋਇਆ, ਕੋਠੀ ਪਟਿਆਲੇ 'ਚ ਹੈ ਤੇ ਰਹਿ ਉਹਦੇ ਵਿੱਚ ਕੋਈ ਘੱਗੇ ਪਾਤੜਾਂ ਦਾ ਕੋਈ ਬਿਜ਼ਨਸਮੈਨ ਰਹਿ ਰਿਹਾ ਜੀ। ਕਿਸੇ ਹੋਰ ਦੇ ਨਾਂ ਤੇ ਕੋਠੀ ਹੈ, ਪਰ ਰਹਿ ਜਿਹੜੇ ਪੁਰਾਣੇ ਆਕਿਊਪੈਂਟਸ ਹੀ ਰਹੇ ਨੇ। ਸਰ, they are ਬੜੇ ਨੋਵਲ ਤਰੀਕਿਆਂ ਨਾਲ ਉਹਨਾਂ ਨੇ ਜਿਹੜਾ ਹੈ ਵੇ ਲੱਭੇ ਹੋਏ ਨੇ ਜਿਹਦੇ ਨਾਲ ਉਹ ਆਕਿਊਪੈਂਟ ਪਰਮਾਨੈਂਟ ਜਿਹੜਾ ਹੈਗਾ ਉੱਥੇ ਸਕੁਐਟ ਕਰ ਰਹੇ ਨੇ ਜੀ। ਸਰ, ਮੇਰੀ ਇੱਕ ਰਿਕੁਐਸਟ ਹੈ ਵੀ ਜਿਵੇਂ ਤੁਸੀਂ ਦੱਸਿਆ ਵੀ ਅਚਨਚੇਤ ਚੈਕਿੰਗ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈ, but without the connivance of the local staff there ਇਹ ਪੋਸੀਬਲ ਨਹੀਂ ਹੈ ਕਿ ਕੋਈ ਇਲੀਗਲ ਬੰਦਾ ਉੱਥੇ ਰਹਿ ਸਕਦਾ। ਪ੍ਰਮਾਤਮਾ ਨਾ ਕਰੇ ਕੱਲ ਕੋਈ ਅਨਵਾਂਟਡ ਅਨਸਕਰੂਪਲਸ ਐਲੀਮੈਂਟਸ ਉੱਥੇ ਆ ਕੇ ਰਹਿ ਜਾਣ, ਕੋਈ ਨੁਕਸਾਨ ਕਰ ਜਾਣ, ਤਾਂ ਉਹ ਵੀ ਸਾਨੂੰ ਧਿਆਨ ਰੱਖਦੇ ਹੋਏ ਸਾਨੂੰ ਇੱਕ ਚੰਡੀਗੜ੍ਹ ਤੋਂ, ਹੈੱਡਕੁਆਟਰ ਤੋਂ ਇੱਕ ਟੀਮ ਬਣਾਉਣੀ ਚਾਹੀਦੀ ਹੈ, ਫਲਾਈਂਗ ਸਕੁਆਡ ਬਣਾਉਣਾ ਚਾਹੀਦਾ ਹੈ ਔਰ ਇਹਨੂੰ ਰੈਗੂਲਰਲੀ ਸਰ ਮੋਨੀਟਰ ਕਰਨ ਦੀ ਲੋੜ ਹੈ ਜੀ। ਤਾਂ ਕੀ ਮੰਤਰੀ ਜੀ ਦੱਸਣਗੇ ਕਿ ਇਸ ਤਰ੍ਹਾਂ ਦਾ ਫਲਾਈਂਗ ਸਕੁਆਡ ਬਣਾ ਕੇ ਤੁਸੀਂ ਇਹਦੀ ਚੈਕਿੰਗ ਜਿਹੜੀ ਹੈ ਉਹ ਪੀਰੀਓਡਿਕਲੀ ਕਰਦੇ ਰਹੋਗੇ ਜੀ?
ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਪਟਿਆਲਾ ਦੇ ਵਿਖੇ ਸਰਕਾਰੀ ਰਿਹਾਇਸ਼ਾਂ ਦਾ ਸਮੇਂ-ਸਮੇਂ ਤੇ ਅਚਨਚੇਤ ਸਰਵੇ ਪਹਿਲਾਂ ਹੀ ਕਰਵਾਇਆ ਜਾਂਦਾ ਹੈ। ਜੇ ਮੈਂਬਰ ਸਾਹਿਬ ਦੇ ਧਿਆਨ ਦੇ ਵਿੱਚ ਕੋਈ ਇਹੋ ਜੀ ਗੱਲ ਹੈਗੀ ਆ ਜਾਂ ਇਹਨਾਂ ਕੋਲ ਕੋਈ ਲਿਸਟ ਆ ਤੇ ਉਹ ਜ਼ਰੂਰ ਦੱਸ ਸਕਦੇ ਨੇ। ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਇਹੋ ਜਿਹੇ ਇਲੀਗਲ ਆਕੂਪੈਂਟਸ ਜਿਹੜੇ ਨੇ ਉਹਨਾਂ ਦੇ ਅਗੇਂਸਟ ਜਿਹੜੀ ਆ ਉਹ ਕੀਤੀ ਜਾਊਗੀ ਜੀ।
ਠੀਕ ਹੈ, ਕੋਹਲੀ ਸਾਹਿਬ ਜੀ।
ਹੈਗੀਆਂ ਜੀ, ਇਹ ਜਿਹੇ ਹੈਗੇ, ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਕੋਈ 20 ਕੋਠੀਆਂ ਤਾਂ ਇਹੋ ਜਿਹੀਆਂ ਨੇ ਜਿੱਥੇ ਟੀਚਰਸ ਜਿਹੜੇ ਨੇ ਰਹਿ ਆਪਣੇ ਘਰ ਰਹੇ ਨੇ, ਪਰ ਕੋਠੀ ਆਪਦੇ ਨਾਂ ਤੇ ਅਲਾਟ ਕਰਾ ਕੇ ਕੋਈ ਹੋਰ ਕਿਸੇ ਨੂੰ ਅੱਗੇ ਸਬਲੇਟ ਕੀਤੀ ਹੋਈ ਹੈ। So we'll share the details with the minister, honourable minister ਜੀ। Thank you very much, sir.
Thank you ਜੀ।
ਜੀ ਬਾਜਵਾ ਜੀ।
ਸਰ, ਬਹੁਤ ਵੈਲਿਡ ਤੇ ਵਧੀਆ ਸਵਾਲ ਸਾਡੇ ਨੌਜਵਾਨ ਵੀਰ ਨੇ ਕੀਤਾ। ਮੈਂ ਸਮਝਣਾ PWD minister, ਵੇਖੋ, rules and regulation guidelines provide ਕਰਦੀ ਹੈ। ਜਿਹੜੀ ਕਮੇਟੀ ਕਹੀ ਜ਼ਰੂਰ ਫਾਰਮ ਕਰੋ, ਚੰਡੀਗੜ੍ਹ ਜਿਹੜੀ ਇਹਨਾਂ ਕਹੀ, ਤੇ ਚੰਡੀਗੜ੍ਹ ਤੋਂ ਹੀ ਕੰਮ ਸ਼ੁਰੂ ਕਰੀਏ। ਮੇਰੇ ਕੋਲ ਇੱਕ ਲਿਸਟ ਹੈ, ਕੋਠੀ ਨੰਬਰ ਹੈ ਸਰ 11, ਸੈਕਟਰ 7। ਇੱਕ ਇਸ ਕਿਸਮ ਦੇ ਬੰਦੇ ਨੂੰ ਉਹ ਕੋਠੀ ਦਿੱਤੀ ਗਈ ਜਿਹੜੀ ਕੈਬਨਿਟ ਮਿਨਿਸਟਰ ਨੂੰ, only entitlement is of a cabinet minister. He is working as OSD in one of the top offices. Number 2, ਕੋਠੀ ਨੰਬਰ 664 39 ਸੈਕਟਰ, 665 39 ਸੈਕਟਰ, 927 39 ਸੈਕਟਰ, 930 39 ਸੈਕਟਰ। ਚਾਰ ਕੋਠੀਆਂ ਕੈਬਨਿਟ ਮਿਨਿਸਟਰਾਂ ਦੀਆਂ।
ਬੈਠੋ ਤੁਸੀਂ, ਬੈਠੋ।
ਆਪ ਵੀ ਨਹੀਂ ਸਰ,
ਇਹ ਅਲਾਟ, ਤੁਸੀਂ ਇਹ ਅਲਾਟਡ ਹੈ ਜਿਹੜੇ ਨੰਬਰ ਕਹੇ ਕਿ
ਅਲਾਟਡ ਨੇ, but not allotted to the right person. ਜਿਹੜਾ ਸੇਮ ਸਵਾਲ ਹੈ, ਬਿਲਕੁਲ ਅੱਛਾ ਹੈ।
No.
ਮੈਂ ਜੋ ਕੋਹਲੀ ਸਾਹਿਬ ਨੇ ਗੱਲ ਕਹੀ, ਉਹੀ ਕਹੀ। Rules and regulations are meant for even the most powerful people. It is not only meant for the commoners, it is meant for the top. ਉਹ ਕਿਹਾ ਜਾਂਦਾ ਕਿ ਹਮੇਸ਼ਾ ਟੌਪ ਆਦਮੀ। ਸਾਡੇ ਵੇਲੇ ਮੁੱਖ ਮੰਤਰੀ ਜੀ ਦੋ ਕੋਠੀਆਂ, ਵੈਸੇ ਇੱਕ ਕੋਠੀ ਅਲਾਟ ਹੁੰਦੀ ਚੀਫ ਮਿਨਿਸਟਰ। ਸਾਡੇ ਵੇਲੇ ਅਮਰਿੰਦਰ ਸਿੰਘ ਜੀ ਨੂੰ ਦੋ, ਹੁਣ ਵਾਲਿਆਂ ਨੂੰ ਚਾਰ। ਉਹ ਘੱਟ ਤੋਂ ਘੱਟ ਇਹਦਾ ਵੀ ਸਰ, ਇਹ ਜ਼ਰੂਰ guidelines and rules are the same for every single person.
ਬੈਠੋ।
And ਉਹ ਕਹਿੰਦੇ ਨੇ ਹਮੇਸ਼ਾ Caesar's wife has to be above suspicion. ਪਹਿਲੇ ਸੀਜ਼ਰਸ ਵਾਈਫ ਤੋਂ ਕੰਮ ਸ਼ੁਰੂ ਕਰੀਏ।
Thank you.
ਆ ਥੱਲੜਿਆਂ ਨੂੰ, ਬਾਕੀਆਂ ਨੂੰ ਤੇ ਬਾਅਦ ਚ ਗੱਲਬਾਤ ਕਰ ਲਾਂਗੇ।
Thank you.
ਬਹੁਤ ਅੱਛੀ ਸੁਜੈਸ਼ਨ ਹੈ।
Thank you.
I hope ETO ਸਾਹਿਬ ਇਸ ਨੂੰ ਚੰਡੀਗੜ੍ਹੋਂ ਕੰਮ ਸ਼ੁਰੂ ਕਰਨਗੇ, ਪਟਿਆਲੇ ਤੱਕ ਜ਼ਰੂਰ ਪਹੁੰਚਣਾ ਚਾਹੀਦਾ।
ਸ਼੍ਰੀਮਤੀ।